ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਦੇਵ ਸਿੰਘ ਸਰਸਾ। ਇਸ ਟਾਈਮ ਤੇ ਅਸੀਂ ਖਨੌਰੀ ਬਾਰਡਰ ਤੇ ਜਿੱਥੇ ਕਿ ਬੈਠੇ ਹਾਂ, ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਜਿਹੜੀਆਂ ਕਿਸਾਨੀ ਹੱਕੀ ਮੰਗਾਂ ਜਿਹੜੀਆਂ ਮੋਦੀ ਸਰਕਾਰ ਨੇ ਮੰਨੀਆਂ ਹੋਈਆਂ ਨੇ, ਲਾਗੂ ਨਹੀਂ ਕਰ ਰਿਹਾ, ਜਿਨ੍ਹਾਂ ਦੇ ਸਬੰਧ ਵਿੱਚ ਤੇਰਾਂ ਮਹੀਨੇ ਪਹਿਲਾਂ ਦਿੱਲੀ ਬਾਰਡਰਾਂ ਤੇ ਬੈਠੇ ਰਹੇ, ਮੰਗਾਂ ਉੱਥੋਂ ਆ ਕੇ ਕਾਲੇ ਕਾਨੂੰਨ ਰੱਦ ਹੋ ਗਏ ਔਰ ਬਾਕੀ ਮੰਗਾਂ ਦੀ ਉਹਨਾਂ ਨੇ ਲਿਖਤ ਕਰ ਲਈ ਜੋ ਮੰਨੀਆਂ ਨਹੀਂ, ਤੇ ਜਿਨ੍ਹਾਂ ਦੇ ਸਬੰਧ ਵਿੱਚ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਤੋਂ ਇੱਥੇ ਬਾਰਡਰਾਂ ਦੇ ਉੱਤੇ ਬੈਠੇ ਆ, ਜਿਵੇਂ ਕਿ ਖਨੌਰੀ ਬਾਰਡਰ, ਸ਼ੰਭੂ ਬਾਰਡਰ, ਰਤਨਪੁਰਾ ਬਾਰਡਰ। ਲੇਕਿਨ ਸਰਕਾਰ ਦੀ ਜਿਹੜੀ ਹੱਠ ਧਰਮੀ ਸੀ ਉਹਨੂੰ ਵੇਖਦਿਆਂ ਹੋਇਆਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਉਹ ਛੱਬੀ ਨਵੰਬਰ ਤੋਂ ਮਰਨ ਵਰਤ ਤੇ ਬੈਠੇ ਨੇ, ਜਿਨ੍ਹਾਂ ਨੂੰ ਕਿ ਅੱਜ ਬਾਈਵਾਂ ਦਿਨ ਹੋ ਗਿਆ ਔਰ ਉਹਨਾਂ ਦੇ ਸਰੀਰ ਦੀ ਜਿਹੜੀ ਹਾਲਤ ਹੈ ਉਹ ਕਿਸ ਤਰ੍ਹਾਂ ਦੀ ਹੋ ਰਹੀ ਆ, ਉਹ ਡਾਕਟਰਾਂ ਨੇ ਸਾਰਾ ਤੁਹਾਨੂੰ ਦੱਸਤਾ ਹੈ ਕਿ ਹੁਣ ਤੱਕ ਉਹਨਾਂ ਦਾ weight ਜਿਹੜਾ ਉਹ ਕਿੰਨਾ ਘਟ ਗਿਆ, ਉਹਨਾਂ ਦੀਆਂ ਕਿਡਨੀਆਂ ਦੇ ਉੱਤੇ ਕਿੰਨਾ ਜ਼ਬਰ ਮਤਲਬ ਕਿ ਜਿਹੜਾ ਅਸਰ ਹੋ ਗਿਆ, ਲੀਵਰ ਤੇ ਹੈ ਤੇ ਹੋਰ ਵੀ ਜਿਸ ਤਰ੍ਹਾਂ ਕਿ ਸ਼ੂਗਰ, ਬੀਪੀ, ਤੇ ਇਸ ਟਾਈਮ ਤੇ ਉਹ ਜ਼ਿੰਦਗੀ ਤੇ ਮੌਤ ਦੇ ਨਾਲ ਲੜਾਈ ਲੜ ਰਹੇ ਨੇ। ਕਿਹਦੇ ਵਾਸਤੇ? ਆਉਣ ਵਾਲੀਆਂ ਸਾਡੀਆਂ ਨਸਲਾਂ ਤੇ ਫਸਲਾਂ ਵਾਸਤੇ, ਸਾਡੇ ਭਵਿੱਖ ਲਈ। ਮੈਂ ਇੱਕ ਗੱਲ ਤੁਹਾਨੂੰ ਦੱਸ ਕੇ ਫਤਿਹ ਬੁਲਾਵਾਂਗਾ। ਕੇਂਦਰ ਸਰਕਾਰ ਵੱਲੋਂ ਇੱਥੇ ਇੱਕ ਟੀਮ ਭੇਜੀ ਗਈ, ਪੰਜਾਬ ਸਰਕਾਰ ਦਾ ਡੀਜੀਪੀ ਵੀ ਆਇਆ ਤੇ ਉਹ ਆ ਕੇ, ਇਹ ਪਰਸੋਂ ਦੀ ਗੱਲ ਹੈ, ਪੰਦਰਾਂ ਤਰੀਕ ਨੂੰ ਉਹ ਇੱਥੇ ਆਏ, ਕਹਿਣ ਲੱਗੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਕਹਿਣ ਲੱਗੇ ਕਿ ਸਾਨੂੰ ਸੁਪਰੀਮ ਕੋਰਟ ਦੇ ਆਰਡਰਾਂ ਦੇ ਮੁਤਾਬਕ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੇ ਤੁਹਾਡੇ ਕੋਲ ਭੇਜਿਆ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਜ਼ਿੰਦਗੀ ਹੈ ਉਹ ਬਹੁਤ ਜ਼ਰੂਰੀ ਹੈ ਤੇ ਤੁਸੀਂ ਉਹਨਾਂ ਦਾ ਇਲਾਜ ਜਿਹੜਾ ਉਹ ਕਰਾਓ। ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਦੋ ਟੁੱਕ ਜਵਾਬ ਦਿੱਤਾ। ਉਹਨਾਂ ਕਿਹਾ ਮੇਰੀ ਜ਼ਿੰਦਗੀ ਨਾਲੋਂ ਜੇ ਮੇਰੀ ਜ਼ਿੰਦਗੀ ਦੀ ਤੁਸੀਂ ਚਿੰਤਾ ਨਾ ਕਰੋ, ਜੇ ਚਿੰਤਾ ਕਰਨੀ ਹੈ ਤੇ ਉਹਨਾਂ ਦੀ ਕਰੋ ਜਿਹੜੇ ਸੱਤ ਲੱਖ ਕਿਸਾਨ ਅੱਜ ਤੱਕ ਆਤਮ ਹੱਤਿਆ ਕਰ ਗਏ ਨੇ, ਜਿਨ੍ਹਾਂ ਨੇ ਅੱਗੇ ਕਰਨੀਆਂ ਨੇ, ਉਹਨਾਂ ਨੂੰ ਰੋਕਣ ਵਾਸਤੇ ਮੈਂ ਇੱਥੇ ਬੈਠਾ। ਜੇ ਤੁਸੀਂ ਚਿੰਤਾ ਕਰਨੀ ਆ ਤੇ ਉਹਨਾਂ ਲੋਕਾਂ ਦੀ ਕਰੋ, ਜਿਹੜੀਆਂ ਮੰਗਾਂ ਨੇ ਉਹ ਤੁਸੀਂ ਲਾਗੂ ਕਰ ਦਿਓ ਤੇ ਆਪਣੇ ਆਪ ਹੀ ਠੀਕ ਹੋ ਜਾਏਗਾ, ਸੋ ਮੇਰੀ ਚਿੰਤਾ ਨਾ ਕਰੋ। ਜਿਹੜਾ ਬੰਦਾ ਇੰਨੇ ਦ੍ਰਿੜ ਇਰਾਦੇ ਦੇ ਨਾਲ ਠੋਕ ਕੇ ਕਹਿ ਰਿਹਾ ਔਰ ਸਾਨੂੰ ਇਹ ਗੱਲ ਕਹਿ ਰਿਹਾ ਕਿ ਜੇ ਮੈਨੂੰ ਇੱਥੋਂ ਪੁਲਿਸ ਚੁੱਕ ਕੇ ਲੈ ਗਈ ਤੇ ਫਿਰ ਇਹਦੀ ਜ਼ਿੰਮੇਵਾਰੀ ਤੁਹਾਡੀ ਹੋਵੇਗੀ, ਔਰ ਅਸੀਂ ਉਹਦੇ ਕਹੇ ਦੇ ਬੋਲ ਪੁਗਾਉਂਦੇ ਹੋਏ ਇਸ ਟਾਈਮ ਤੇ ਸਾਰੀ ਰਾਤ ਆ ਤੁਸੀਂ ਵੇਖ ਲਓ ਕਿ ਜਿੰਨੇ ਸਾਡੇ ਆਗੂ ਨੇ, ਅਸੀਂ ਸਾਡੇ ਆਗੂ ਵੀ ਰਾਤ ਨੂੰ ਪਹਿਰੇ ਤੇ ਹੁੰਦੇ ਨੇ, ਜਿੰਨੇ ਸਾਡੇ ਵਲੰਟੀਅਰ ਨੇ ਵੱਧ ਤੋਂ ਵੱਧ ਸਾਰੀ ਰਾਤ ਗੱਡੀਆਂ ਗੂੰਜਾਂ ਪਾਉਂਦੀਆਂ ਨੇ। ਤੇ ਭਾਈ ਮੇਰੀ ਇੱਕ ਬੇਨਤੀ ਹੈ, ਜਿਹੜੇ ਤੁਸੀਂ ਅਜੇ ਵੀ ਘਰਾਂ 'ਚ ਬੈਠੇ ਹੋ, ਯਾਰ ਕੀ ਸੋਚਦੇ ਹੋ? ਆਹ ਮਹੀਨਾ ਪੋਹ ਦਾ, ਜਿਸ ਪੋਹ ਦੇ ਮਹੀਨੇ ਦੇ ਵਿੱਚ ਅਨੰਦਪੁਰ ਕਿਲ੍ਹੇ ਨੂੰ ਦਸਵੇਂ ਪਾਤਸ਼ਾਹ ਛੱਡਦੇ ਨੇ, ਯਾਰ ਤੁਸੀਂ ਉਸ ਇਤਿਹਾਸ ਤੋਂ ਜਾਣੂ ਹੋ ਨਾ, ਉਹ ਕਿਸ ਤਰ੍ਹਾਂ ਪਰਿਵਾਰ ਦਾ ਜਿਹੜਾ ਵਿਛੋੜਾ ਹੁੰਦਾ ਹੈ, ਦਰਿਆ ਦੇ ਵਿੱਚੋਂ ਦੀ ਕਿਸ ਤਰ੍ਹਾਂ ਲੰਘ ਕੇ ਜਾਂਦੇ ਨੇ, ਤੇ ਫਿਰ ਦੋ ਵੱਡੇ ਸਾਹਿਬਜ਼ਾਦੇ ਜੰਗ 'ਚ ਸ਼ਹੀਦ ਨੇ, ਜਾਨ ਤੋਂ ਪਿਆਰੇ ਸਿੰਘ ਸ਼ਹੀਦ ਨੇ, ਛੋਟੇ, ਔਰ ਕਿਸ ਤਰ੍ਹਾਂ ਉਹਨਾਂ ਨੂੰ ਠੰਡੇ ਬੁਰਜ 'ਚ ਰੱਖਿਆ। ਯਾਰ ਤੁਸੀਂ ਆਪਣੇ ਇਤਿਹਾਸ ਦੇ ਜਰਾ ਝਾਤ ਤਾਂ ਮਾਰੋ। ਜੇ ਇੱਕੋ ਸਵਾਲ ਹੈ ਮੇਰਾ, ਜੇਕਰ ਉਸ ਟਾਈਮ ਤੇ ਛੋਟੇ ਸਾਹਿਬਜ਼ਾਦੇ ਸ਼ਹਾਦਤ ਨਾ ਦਿੰਦੇ ਤੇ ਕੀ ਅੱਜ ਉਹ ਸਾਡੇ ਵਿੱਚ ਸਰੀਰਕ ਤੌਰ ਤੇ ਹੋਣੇ ਸੀ? ਜਵਾਬ ਮਿਲੇਗਾ ਨਹੀਂ। ਤੇ ਫਿਰ ਤੁਸੀਂ ਇਹ ਦੱਸੋ ਵੀ ਉਹਨਾਂ ਦੇ ਵਾਰਸ ਹੋਵੋ ਤੇ ਯਾਰ ਅਜੇ ਤੱਕ ਘਰਾਂ 'ਚ ਹੀ ਬੈਠੇ ਹੋਵੋ। ਆਹ ਜਿਹੜੀਆਂ ਸੜਕਾਂ ਕਿਸ ਤਰ੍ਹਾਂ ਦੀਆਂ ਬਣੀਆਂ ਨੇ, ਜਿਹੜੇ ਇਹ ਭਾਰਤਮਾਲਾ ਪ੍ਰੋਜੈਕਟ ਜਿਹੜੇ ਨੇ, ਇਹ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਸੜਕਾਂ ਉੱਚੀਆਂ ਔਰ ਦੱਖਣ ਤੋਂ ਉੱਤਰ ਵੱਲ ਨੂੰ ਬਣ ਰਹੀਆਂ ਨੇ। ਫਿਰ ਇਹ ਇੰਨੀਆਂ ਸੜਕਾਂ ਉੱਚੀਆਂ ਬਣਾਓ ਤੇ ਕਿੰਨੀਆਂ ਜ਼ਮੀਨਾਂ ਸਾਡੀਆਂ ਗਈਆਂ। ਇੱਥੋਂ ਜਿਹੜੀ ਮਿੱਟੀ ਆ, ਕੁਝ ਦੇ ਵਿੱਚ ਤਾਂ ਸੜਕ ਬਣ ਗਈ, ਕੁਝ ਕੁਝ ਥਾਂ 'ਚੋਂ ਸਾਡੀ ਮਿੱਟੀ ਆਹ ਪਟਾਤੀ। ਅਸੀਂ ਯਾਰ ਕਿਸ ਸੋਚ ਦੇ ਬੰਦੇ ਆ, ਆਪਣੀਆਂ ਜ਼ਮੀਨਾਂ 'ਚੋਂ ਮਿੱਟੀ ਪਟਾਈ ਜਾਂਦੇ ਹਾਂ। ਫਿਰ ਜਦੋਂ ਇਹ ਸੜਕਾਂ ਬਣ ਗਈਆਂ, ਇਹਨਾਂ ਸੜਕਾਂ ਦੇ ਕਾਰਨ ਜਿਹੜਾ ਪਾਣੀ ਆ ਜਿਹਦਾ ਪੂਰਬ ਤੋਂ ਪੱਛਮ ਵੱਲ ਨੂੰ ਜਾਣਾ, ਉਹ ਕਿੱਥੋਂ ਦੀ ਜਾਊਗਾ? ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਮੀਟਿੰਗਾਂ ਦੇ ਵਿੱਚ ਇਹ ਗੱਲ ਕੀਤੀ ਕਿ ਜੇ ਤੁਸੀਂ ਇਹ ਸੜਕਾਂ, ਪਹਿਲੀ ਗੱਲ ਤੇ ਇਹ ਸੜਕਾਂ ਬਣਾਉਣ ਦੀ ਲੋੜ ਨਹੀਂ, ਫੋਰ ਲਾਈਨਾਂ ਬਣੀਆਂ ਉਹਨਾਂ ਨੂੰ ਇੱਕ ਇੱਕ ਲੇਨ ਹੋਰ ਬਣਾ ਦਿਓ, ਤੇ ਜੇ ਤੁਸੀਂ ਬਣਾਉਣੀ ਹੈ ਤੇ ਥੰਮਲੇ ਕੱਢੋ, ਥੰਮ ਕੱਢ ਕੇ ਬਣਾਓ। ਜੇ ਤੁਸੀਂ ਪਿੱਲਰ ਕੱਢ ਕੇ ਸੜਕਾਂ ਬਣਾਓਗੇ ਤੇ ਜਿਹੜੀ ਜ਼ਮੀਨ ਕਿਸੇ ਦੀ ਦੋ ਕਨਾਲਾਂ ਇੱਕ ਪਾਸੇ ਰਹਿ ਗਈ, ਕਿੱਲਾ ਇੱਕ ਪਾਸੇ ਰਹਿ ਗਈ, ਕੋਈ ਸੜਕ 'ਚ ਆ ਗਈ, ਉਹ ਆਪਦਾ ਆਵਾਜਾਈ ਤਾਂ ਕਰ ਲੇਗਾ, ਫਿਰ ਪਾਣੀ ਦਾ ਨਿਕਾਸ ਤੇ ਹੋ ਜਾਏਗਾ। ਯਾਰ ਆਉਣ ਵਾਲਾ ਭਵਿੱਖ, ਕਿੰਨੀਆਂ ਕੁ ਗੱਲਾਂ ਮੈਂ ਕਰਾਂ, ਤੁਸੀਂ ਸਭ ਤੋਂ ਜਾਣੂ, ਸੋ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਇੱਕੋ ਇੱਕ ਤੁਹਾਨੂੰ ਵਾਰ-ਵਾਰ ਬੇਨਤੀ ਕਰਦਾ, ਇੱਥੇ ਆ ਕੇ ਵੇਖੋ, ਇਹ ਦਿੱਲੀ ਵਾਲਾ ਉਹੀ ਮੋਰਚਾ ਬਣ ਗਿਆ। ਜਿਸ ਤਰ੍ਹਾਂ ਉੱਥੇ ਆਉਂਦੇ ਸੀ ਨਾ ਵੀ ਜਿਹਨੇ ਦਿੱਲੀ ਮੋਰਚੇ ਤੇ ਨਹੀਂ ਗਿਆ ਉਹਨੇ ਕੁਝ ਵੇਖਿਆ ਹੀ ਨਹੀਂ, ਤੇ ਉੱਥੇ ਸਮਝਿਆ ਸੀ ਵੀ ਇੱਕ ਤੀਰਥ ਬਣ ਗਿਆ। ਅੱਜ ਇੱਥੇ ਵੀ ਖਨੌਰੀ ਬਾਰਡਰ ਦੇ ਉੱਤੇ ਇੱਕ ਤੀਰਥ ਵਾਲਾ ਮਾਹੌਲ ਬਣ ਗਿਆ ਜੇ। ਅੱਜ ਇੱਥੇ ਕਿੰਨੀਆਂ ਕਿੰਨੀਆਂ ਸ਼ਕਤੀਆਂ ਹੁਣ ਤੱਕ ਇੱਥੇ ਕਲਾਕਾਰ ਇੱਥੇ ਆ ਰਹੇ ਆ, ਇੱਥੇ ਸੰਤ ਮਹਾਂਪੁਰਸ਼ ਆ ਰਹੇ ਆ, ਇੱਥੇ ਢਾਡੀ ਕਵੀਸ਼ਰ। ਉਹ ਖਾਸ ਕਰਕੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਜਿਹੜੇ ਦਿੱਲੀ ਬਾਰਡਰਾਂ ਤੇ ਸਾਨੂੰ ਕਹਿੰਦੇ ਸੀ ਕਿ ਤੁਸੀਂ ਇਹ ਕਾਮਰੇਡ ਬਣ ਗਏ ਹੋ, ਮੈਨੂੰ ਕਹਿੰਦੇ ਸੀ ਤੂੰ ਕਾਮਰੇਡ ਬਣ ਗਿਆ, ਤੇ ਮੈਂ ਉਦੋਂ ਵੀ ਹੱਥ ਜੋੜੇ ਸੀ ਵੀ ਮੈਂ ਕਾਮਰੇਡ ਨਹੀਂ। ਉਸ ਸਟੇਜ ਦੇ ਉੱਤੇ ਹਰ ਰੋਜ਼ ਉੱਥੇ ਮਤਲਬ ਕਿ ਜਿਹੜਾ ਸੀ ਸੁਬਾਹ ਸ਼ਾਮ ਅਰਦਾਸ ਪਾਠ ਹੁੰਦਾ ਸੀ, ਅਰਦਾਸਾਂ ਹੁੰਦੀਆਂ ਸੀ, ਉੱਥੇ ਹਿੰਦੂ ਧਰਮ ਨਾਲ ਸੰਬੰਧਿਤ ਵੀ ਸਾਰਾ ਕੁਝ ਚੱਲਦਾ ਸੀ। ਤੇ ਅੱਜ ਇੱਥੇ ਵੀ ਆ ਕੇ ਵੇਖੋ ਭਈ ਇੱਥੇ ਕੀਰਤਨ ਹੁੰਦਾ, ਇੱਥੇ ਢਾਡੀ, ਇੱਥੇ ਲੈਕਚਰ ਨਹੀਂ ਜਾਂਦੇ। ਆਓ ਯਾਰ, ਇੱਕ ਤੀਰਥ ਬਣ ਗਿਆ, ਇੱਥੇ ਆਉਣ ਦੀ ਕਿਰਪਾਲਤਾ ਕਰੋ, ਜਲਦੀ ਤੋਂ ਜਲਦੀ ਆਓ, ਹੁਣ ਉਡੀਕੋ ਨਾ, ਸਮਾਂ ਨਾ ਵੇਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।